ਜਿਵੇਂ ਹੀ ਠੰਡ ਦਾ ਮੌਸਮ ਆਉਂਦਾ ਹੈ, ਬਹੁਤੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਸਵਾਲ ਆ ਜਾਂਦਾ ਹੈ ਕਿ ਠੰਡ ਦੇ ਵਿੱਚ ਨਹਾਇਆ ਜਾਵੇ ਜਾਂ ਫਿਰ ਨਾ ਨਹਾਇਆ ਜਾਵੇ। ਹਿੰਮਤ ਕਰਕੇ ਕੋਈ ਇਹ ਮਨ ਬਣਾ ਲੈਂਦਾ ਹੈ ਕਿ ਮੈਂ ਨਹਾਉਣਾ ਹੈ, ਪਰ ਉਹਦੇ ਦਿਮਾਗ ਦੇ ਵਿੱਚ ਇਹ ਸਵਾਲ ਹੁੰਦਾ ਹੈ ਕਿ ਠੰਡੇ ਪਾਣੀ ਦੇ ਨਾਲ ਨਹਾਇਆ ਜਾਵੇ ਜਾਂ ਫਿਰ ਗਰਮ ਪਾਣੀ ਦੇ ਨਾਲ ਨਹਾਇਆ ਜਾਵੇ। ਜ਼ਿਆਦਾਤਰ ਲੋਕਾਂ ਦੀ ਇਹੀ ਧਾਰਨਾ ਹੈ ਕਿ ਸਰਦੀਆਂ ਦੇ ਵਿੱਚ ਗਰਮ ਪਾਣੀ ਦੇ ਨਾਲ ਨਹਾਉਣਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਬਹੁਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਸਰਦੀਆਂ ਦੇ ਵਿੱਚ ਜੇਕਰ ਅਸੀਂ ਗਰਮ ਪਾਣੀ ਦੇ ਨਾਲ ਨਹਾਉਂਦੇ ਹਾਂ, ਇੱਕ ਤਾਂ ਸਾਡੇ ਸਰੀਰ ਦੀ ਥਕਾਵਟ ਉਤਰ ਜਾਂਦੀ ਹੈ, ਬਾਡੀ ਰਿਲੈਕਸ ਹੋ ਜਾਂਦੀ ਹੈ ਤੇ ਠੰਡ ਤੋਂ ਵੀ ਬਚਾਅ ਹੋ ਜਾਂਦਾ ਹੈ। ਤੇ ਕਈਆਂ ਦਾ ਇਹ ਮੰਨਣਾ ਹੈ ਕਿ ਸਰਦੀਆਂ ਦੇ ਵਿੱਚ ਗਰਮ ਪਾਣੀ ਦੇ ਨਾਲ ਨਹਾਉਣ ਨਾਲ ਸਾਡੀ ਚਮੜੀ ਖੁਸ਼ਕ ਹੋ ਜਾਂਦੀ ਹੈ, ਵਾਲਾਂ ਨੂੰ ਨੁਕਸਾਨ ਹੁੰਦਾ ਹੈ ਤੇ ਸਰੀਰ ਦੀ ਕੁਦਰਤੀ ਤੇਲ ਵਾਲੀ ਜਿਹੜੀ ਪਰਤ ਹੈ ਉਹ ਹਟ ਜਾਂਦੀ ਹੈ। ਹੁਣ ਸਵਾਲ ਉੱਥੇ ਹੀ ਖੜਾ ਹੈ ਕਿ ਆਖਰਕਾਰ ਸੱਚ ਕੀ ਹੈ ਤੇ ਸਾਨੂੰ ਕਿਹੜੀ ਚੀਜ਼ ਨੂੰ ਫੋਲੋ ਕਰਨਾ ਚਾਹੀਦਾ ਹੈ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ International Journal Scientific Research and Engineering Development ਵਿੱਚ ਪ੍ਰਕਾਸ਼ਿਤ ਇੱਕ ਖੋਜ ਰਿਪੋਰਟ ਦੇ ਅਨੁਸਾਰ ਸਰੀਰ ਦੀ ਜਿਹੜੀ ਬਾਹਰੀ ਸਤ੍ਹਾ ਹੈ, ਇਸ ਦੇ ਵਿੱਚ ਕੈਰਾਟਿਨ ਸੈੱਲ ਹੁੰਦੇ ਨੇ। ਜਦੋਂ ਇਨਸਾਨ ਗਰਮ ਪਾਣੀ ਦੇ ਨਾਲ ਨਹਾਉਂਦਾ ਹੈ ਤਾਂ ਇਹ ਸੈੱਲਾਂ ਨੂੰ ਨੁਕਸਾਨ ਹੁੰਦਾ ਹੈ ਤੇ ਜਿਸ ਦੇ ਨਾਲ ਐਕਸਮਾ ਵਰਗੀਆਂ ਚਮੜੀ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਪ੍ਰੋਬਲਮ ਆਉਂਦੀਆਂ ਨੇ। ਜੇਕਰ ਕਿਸੇ ਨੂੰ ਪਹਿਲਾਂ ਇਦਾਂ ਦੀ ਪ੍ਰੋਬਲਮ ਹੈ ਚਮੜੀ ਦੇ ਨਾਲ ਰਿਲੇਟਡ, ਤਾਂ ਗਰਮ ਪਾਣੀ ਦੇ ਨਾਲ ਨਹਾਉਣ ਨਾਲ ਇਹ ਪ੍ਰੋਬਲਮ ਹੋਰ ਵਧੇਗੀ। ਲੋਕ ਅਕਸਰ ਹੀ ਸਰਦੀਆਂ ਦੇ ਵਿੱਚ ਗਰਮ ਪਾਣੀ ਦੇ ਨਾਲ ਨਹਾਉਣਾ ਪਸੰਦ ਕਰਦੇ ਨੇ, ਪਰ ਚਮੜੀ ਦੇ ਮਾਹਰ ਇਹ ਚੀਜ਼ ਨੂੰ ਬਹੁਤ ਵੱਡੀ ਗਲਤੀ ਕਹਿੰਦੇ ਨੇ। ਐਕਸਪਰਟ ਦਾ ਕਹਿਣਾ ਹੈ ਕਿ ਬਹੁਤ ਜ਼ਿਆਦਾ ਗਰਮ ਪਾਣੀ ਜਿਹੜੀ ਸਾਡੀ ਚਮੜੀ ਦੀ ਇੱਕ ਸੁਰੱਖਿਅਤ ਪਰਤ ਹੁੰਦੀ ਹੈ, ਉਹਨੂੰ ਨੁਕਸਾਨ ਪਹੁੰਚਾ ਦਿੰਦਾ ਹੈ, ਖਤਮ ਕਰ ਦਿੰਦਾ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਨੋਇਡਾ ਦੇ ਕੈਲਾਸ਼ ਹਸਪਤਾਲ ਦੇ ਸੀਨੀਅਰ ਡਾਕਟਰ ਅੰਜੂ ਝਾ ਦੱਸਦੇ ਨੇ, ਇਹ ਚਮੜੀ ਦੇ ਐਕਸਪਰਟ ਨੇ, ਇਹ ਦੱਸਦੇ ਨੇ ਕਿ ਸਰਦੀਆਂ ਦੇ ਵਿੱਚ ਤੁਸੀਂ ਗਰਮ ਪਾਣੀ ਦੇ ਨਾਲ ਨਹਾ ਸਕਦੇ ਹੋ, ਪਰ ਉਹ ਪਾਣੀ ਕੋਸਾ ਹੋਣਾ ਚਾਹੀਦਾ ਹੈ, ਨਾ ਕਿ ਗਰਮ ਹੋਣਾ ਚਾਹੀਦਾ ਹੈ। ਡਾਕਟਰ ਅੰਜੂ ਝਾ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਗਰਮ ਪਾਣੀ ਦੇ ਨਾਲ ਨਹਾਉਣ ਨਾਲ ਤੁਹਾਡੀ ਚਮੜੀ ਦੇ ਉੱਪਰ ਖੁਸ਼ਕੀ ਆ ਸਕਦੀ ਹੈ ਤੇ ਇਹ ਚੀਜ਼ ਨੂੰ ਮੈਡੀਕਲ ਲਾਈਨ ਦੇ ਵਿੱਚ ਜ਼ੀਰੋਸਿਸ ਕਿਹਾ ਜਾਂਦਾ ਹੈ। ਅਪੋਲੋ ਹਸਪੀਟਲ ਦੇ ਚਮੜੀ ਦੇ ਮਾਹਰ ਡਾਕਟਰ ਡੀ ਆਰ ਮਹਾਜਨ ਕਹਿੰਦੇ ਨੇ ਕਿ ਸਰਦੀਆਂ ਦੇ ਵਿੱਚ ਨਹਾਉਂਦੇ ਸਮੇਂ ਜ਼ਰੂਰੀ ਹੈ ਕਿ ਪਾਣੀ ਗਰਮ ਹੋਵੇ, ਬਸ ਇੰਨਾ ਕੁ ਗਰਮ ਹੋਵੇ ਕਿ ਤੁਹਾਨੂੰ ਪਾਣੀ ਦੀ ਠੰਡਕ ਮਹਿਸੂਸ ਨਾ ਹੋਵੇ, ਯਾਨੀ ਕਿ ਇੱਕ ਤਰ੍ਹਾਂ ਦੇ ਨਾਲ ਪਾਣੀ ਦਾ ਠਾਰ ਜਿਹਾ ਹੀ ਭੰਨਿਆ ਹੋਵੇ, ਬਿਲਕੁਲ ਨਾਰਮਲ ਟੈਂਪਰੇਚਰ ਦੇ ਉੱਪਰ ਪਾਣੀ ਹੋਵੇ, ਗਰਮ ਤਾਂ ਬਿਲਕੁਲ ਵੀ ਨਾ ਹੋਵੇ, ਮਤਲਬ ਕਿ ਪਾਣੀ ਬਸ ਹਲਕਾ ਜਿਹਾ ਹੀ ਗਰਮ ਹੋਵੇ, ਇਸ ਤੋਂ ਜ਼ਿਆਦਾ ਨਹੀਂ। ਚਮੜੀ ਦੀ ਉੱਪਰਲੀ ਪਰਤ ਦੇ ਵਿੱਚ ਸੀਬਮ ਅਤੇ ਲਿਪਟਸ ਦੀ ਇੱਕ ਤੇਲ ਵਾਲੀ ਪਰਤ ਹੁੰਦੀ ਹੈ। ਚਮੜੀ ਦੇ ਉੱਪਰਲੀ ਇਹ ਪਰਤ ਸਰੀਰ ਨੂੰ ਬੈਕਟੀਰੀਆ, ਬਾਹਰਲੀਆਂ ਲਾਗ ਦੀਆਂ ਬਿਮਾਰੀਆਂ ਤੇ ਧੂੜ ਤੋਂ ਬਚਾਉਂਦੀ ਹੈ। ਚਮੜੀ ਦੀ ਇਹ ਪਰਤ ਸਰੀਰ ਦੀ ਨਮੀ ਬਣਾ ਕੇ ਰੱਖਣ ਦੇ ਵਿੱਚ ਵੀ ਮਦਦ ਕਰਦੀ ਹੈ। ਡਾਕਟਰ ਮਹਾਜਨ ਕਹਿੰਦੇ ਨੇ ਕਿ ਜੇਕਰ ਤੁਸੀਂ ਬਹੁਤ ਜ਼ਿਆਦਾ ਗਰਮ ਪਾਣੀ ਦੇ ਨਾਲ ਨਹਾਉਂਦੇ ਹੋ ਤਾਂ ਸਰੀਰ ਦੇ ਉੱਪਰ ਜਿਹੜੀ ਤੇਲ ਦੀ ਪਰਤ ਹੈ ਉਹ ਹਟ ਜਾਂਦੀ ਹੈ, ਮਤਲਬ ਕਿ ਕੁਦਰਤੀ ਜਿਹੜੀ ਤੇਲ ਦੀ ਪਰਤ ਬਣੀ ਹੁੰਦੀ ਹੈ ਸਾਡੀ ਚਮੜੀ ਦੇ ਉੱਪਰ, ਸਾਡੇ ਸਰੀਰ ਦੇ ਉੱਪਰ, ਉਹ ਗਰਮ ਪਾਣੀ ਦੇ ਨਾਲ ਹਟ ਜਾਂਦੀ ਹੈ। ਜਦੋਂ ਅਸੀਂ ਬਹੁਤ ਜ਼ਿਆਦਾ ਗਰਮ ਪਾਣੀ ਪਾਉਂਦੇ ਹਾਂ ਤਾਂ ਇਹ ਪਰਤ ਬਹੁਤ ਜ਼ਿਆਦਾ ਤੇਜ਼ੀ ਨਾਲ ਟੁੱਟ ਜਾਂਦੀ ਹੈ, ਇਹਦੇ ਵਿੱਚ ਕਰੈਕਸ ਆ ਜਾਂਦੇ ਨੇ। ਜਿਵੇਂ ਹੀ ਸਾਡੇ ਸਰੀਰ ਦੀ ਇਹ ਤੇਲ ਵਾਲੀ ਚਮੜੀ ਦੀ ਪਰਤ ਫਟ ਜਾਂਦੀ ਹੈ, ਹਟ ਜਾਂਦੀ ਹੈ ਗਰਮ ਪਾਣੀ ਦੇ ਨਾਲ, ਤਾਂ ਕਈ ਤਰ੍ਹਾਂ ਦੀਆਂ ਸਕਿਨ ਦੀਆਂ ਬਿਮਾਰੀਆਂ ਸਾਡੀ ਬਾਡੀ ਦੇ ਵਿੱਚ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ। ਪਰ ਜੇਕਰ ਤੁਸੀਂ ਠੰਡੇ ਪਾਣੀ ਦੇ ਨਾਲ ਨਹਾਉਂਦੇ ਹੋ ਤਾਂ ਤੁਹਾਡੀਆਂ ਕਈ ਆਦਤਾਂ ਦੇ ਵਿੱਚ ਸੁਧਾਰ ਹੋ ਸਕਦਾ ਹੈ। ਸਭ ਤੋਂ ਪਹਿਲਾਂ ਠੰਡੇ ਪਾਣੀ ਦੇ ਨਾਲ ਨਹਾਉਣ ਦਾ ਫਾਇਦਾ ਇਹ ਹੈ ਕਿ ਬਲੱਡ ਸਰਕੂਲੇਸ਼ਨ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਦਾ ਹੈ ਪੂਰੀ ਬਾਡੀ ਦੇ ਵਿੱਚ। ਦੂਸਰਾ, ਠੰਡੇ ਪਾਣੀ ਦੇ ਨਾਲ ਨਹਾਉਣ ਦੇ ਨਾਲ ਸਟ੍ਰੈਸ ਘਟਦੀ ਹੈ, ਟੈਨਸ਼ਨ ਘਟਦੀ ਹੈ ਤੇ ਤੁਹਾਡੀ ਐਨਰਜੀ ਬਹੁਤ ਜ਼ਿਆਦਾ ਵੱਧਦੀ ਹੈ ਜੇਕਰ ਤੁਸੀਂ ਠੰਡੇ ਪਾਣੀ ਦੇ ਨਾਲ ਨਹਾਉਂਦੇ ਹੋ। ਭਾਵੇਂ ਕਸਰਤ ਕਰਨ ਤੋਂ ਬਾਅਦ ਮਾਸਪੇਸ਼ੀਆਂ ਦੀ ਮੁਰੰਮਤ ਕਰਨੀ ਹੋਵੇ ਜਾਂ ਫਿਰ ਚਰਬੀ ਨੂੰ ਘਟਾਉਣਾ ਹੋਵੇ ਜਾਂ ਫਿਰ ਇਮਿਊਨ ਸਿਸਟਮ ਦੇ ਵਿੱਚ ਸੁਧਾਰ ਕਰਨਾ ਹੋਵੇ, ਠੰਡੇ ਪਾਣੀ ਦੇ ਨਾਲ ਨਹਾਉਣਾ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਲਾਭਦਾਇਕ ਹੈ। ਪਰ ਨਾਲ ਦੀ ਨਾਲ ਜੇਕਰ ਕੜਾਕੇ ਦੀ ਠੰਡ ਹੈ ਤੇ ਤੁਸੀਂ ਆਪਣੇ ਸਰੀਰ ਦੇ ਉੱਪਰ ਠੰਡਾ ਪਾਣੀ ਪਾ ਲੈਂਦੇ ਹੋ ਤਾਂ ਇਹ ਜਾਨਲੇਵਾ ਸਾਬਤ ਵੀ ਹੋ ਸਕਦਾ ਹੈ। ਜਦੋਂ ਸਾਡਾ ਸਰੀਰ ਬਹੁਤ ਜ਼ਿਆਦਾ ਠੰਡੇ ਜਾਂ ਫਿਰ ਗਰਮ ਪਾਣੀ ਦੇ ਸੰਪਰਕ ਦੇ ਵਿੱਚ ਆਉਂਦਾ ਹੈ ਤਾਂ ਜਿਹੜੀਆਂ ਖੂਨ ਦੀਆਂ ਨਾੜੀਆਂ ਨੇ ਉਹ ਇੱਕਦਮ ਪ੍ਰਤੀਕਿਰਿਆ ਦਿੰਦੀਆਂ ਨੇ। ਬਹੁਤ ਜ਼ਿਆਦਾ ਠੰਡੇ ਪਾਣੀ ਦੇ ਸੰਪਰਕ ਦੇ ਵਿੱਚ ਜਦੋਂ ਤੁਹਾਡਾ ਸਰੀਰ ਆਵੇਗਾ ਤਾਂ ਖੂਨ ਦੀਆਂ ਨਾੜੀਆਂ ਇੱਕਦਮ ਸੁੰਗੜ ਜਾਂਦੀਆਂ ਨੇ, ਜਿਵੇਂ ਠੰਡ ਦੇ ਵਿੱਚ ਪਾਣੀ ਵਾਲਾ ਪਾਈਪ ਸੁੰਗੜ ਜਾਂਦਾ ਹੈ। ਜਿਵੇਂ ਹੀ ਠੰਡੇ ਪਾਣੀ ਦੇ ਨਾਲ ਖੂਨ ਵਾਲੀਆਂ ਨਾੜੀਆਂ ਸੁੰਗੜਨਗੀਆਂ, ਬਲੱਡ ਪ੍ਰੈਸ਼ਰ ਵਧੇਗਾ ਤੇ ਦਿਲ ਦੀ ਧੜਕਣ ਵੱਧ ਜਾਵੇਗੀ ਤੇ ਇਹ ਸਾਰਾ ਕੁਝ ਅਚਾਨਕ ਹੋਵੇਗਾ। ਜਦੋਂ ਤੁਹਾਡਾ ਸਰੀਰ ਬਹੁਤ ਜ਼ਿਆਦਾ ਗਰਮ ਪਾਣੀ ਦੇ ਸੰਪਰਕ ਦੇ ਵਿੱਚ ਆਉਂਦਾ ਹੈ ਤਾਂ ਜਿਹੜੀਆਂ ਬਲੱਡ ਵਾਲੀਆਂ ਨਾੜੀਆਂ ਹੁੰਦੀਆਂ ਨੇ, ਵੈਸਲਸ ਹੁੰਦੀਆਂ ਨੇ, ਇਹ ਫੈਲ ਜਾਂਦੀਆਂ ਨੇ ਤੇ ਬਲੱਡ ਪ੍ਰੈਸ਼ਰ ਘਟ ਜਾਂਦਾ ਹੈ। ਇਹ ਉਸ ਤੋਂ ਵੀ ਖਤਰਨਾਕ ਚੀਜ਼ ਹੈ ਤੇ ਇੱਕਦਮ ਹੀ ਤੁਹਾਨੂੰ ਚੱਕਰ ਆਉਣੇ ਸ਼ੁਰੂ ਹੋ ਜਾਣਗੇ ਜਾਂ ਫਿਰ ਤੁਸੀਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲੇ ਜਾਓਗੇ। ਇਸ ਲਈ ਹਮੇਸ਼ਾ ਹੀ ਬਹੁਤ ਜ਼ਿਆਦਾ ਗਰਮ ਤੇ ਠੰਡੇ ਪਾਣੀ ਤੋਂ ਬਚਣਾ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਉਹਨਾਂ ਲੋਕਾਂ ਦੇ ਲਈ ਜ਼ਿਆਦਾ ਖਤਰਨਾਕ ਨੇ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਦਿਲ ਦੀ ਬਿਮਾਰੀ ਹੈ ਜਾਂ ਫਿਰ ਨਾੜੀਆਂ ਦੀ ਬਲੌਕੇਜ ਹੈ, ਹਾਈ ਬਲੱਡ ਪ੍ਰੈਸ਼ਰ ਹੈ ਜਾਂ ਫਿਰ ਦਿਲ ਦੇ ਨਾਲ ਸੰਬੰਧਿਤ ਹੋਰ ਬਿਮਾਰੀਆਂ ਨੇ। ਉਹਨਾਂ ਦੇ ਲਈ ਇਹ ਚੀਜ਼ ਹੋਰ ਵੀ ਜ਼ਿਆਦਾ ਘਾਤਕ ਸਾਬਤ ਹੋ ਸਕਦੀ ਹੈ।